Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਪੰਜਵਾ। ਕੜਛੀਆ ਫਿਰਨ ਸੁਆਉ ਨ ਜਾਣਨ ਸੁඤੀਆ। ਹੇ ਭਾਈ, ਦੇਖੋ ਜਿਵੇਂ ਕੜਛੀਆਂ ਰਸੋਈ ਵਿੱਚ ਅਨੇਕਾਂ ਮਿੱਠੇ ਤੇ ਸਲੂਣੇ ਪਦਾਰਥਾਂ ਦੇ ਭਾਂਡਿਆਂ ਵਿੱਚ ਫਿਰਨ ਕਹੀਏ ਫਿਰਦੀਆਂ ਹਨ, ਪਰ ਉਹਨਾਂ ਦੇ ਸਵਾਦ ਨੂੰ ਨਹੀਂ ਜਾਣਦੀਆਂ ਤੇ ਸਵਾਦ ਜਾਣਨ ਤੋਂ ਸੁੰਝੀਆਂ ਖਾਲੀ ਰਹਿ ਜਾਂਦੀਆਂ ਹਨ। ਸੇਈ ਮੁਖ ਦਿਸੰਨ ਨਾਨਕ ਰਤੇ ਪ੍ਰੇਮ ਰਸ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਦੇ ਹੀ ਮੁਖ ਮੂੰਹ ਸਫਲੇ ਦਿਸੰਨ ਦਿਸਦੇ ਆ, ਜੋ waheguru ਦੇ ਪ੍ਰੇਮ ਦੇ ਰਸ ਸਵਾਦ ਵਿੱਚ ਰੰਗੇ ਰਹਿੰਦੇ ਆ। ਮਹੱਲਾ ਪੰਜਵਾ। ਖੋਜੀ ਲੱਦਮ ਖੋਜ ਛੱਡੀਆ ਉਜਾੜ। ਤਤ ਬੇਤੇ ਮਹਾਤਮਾ ਜਨਾਂ ਨੇ ਖੋਜੀ ਲੱਭਣ ਵਾਲੇ ਹੋ ਕੇ ਕਾਮਾਂ ਦੇ ਕੁਵੈਰੀਆਂ ਦਾ ਖੁਰਾ ਖੋਜ ਲੱਦਮ ਲੱਭ ਲਿਆ ਹੈ, ਜਿਨ੍ਹਾਂ ਨੇ ਸ਼ੁਭ ਗੁਣਾਂ ਰੂਪੀ ਖੇਤੀ ਨੂੰ ਉਜਾੜ ਬਰਬਾਦ ਕਰ ਛੱਡਿਆ ਸੀ। ਤੈ ਸਹਿ ਦਿੱਤੀ ਵਾੜ ਨਾਨਕ ਖੇਤ ਨ ਛਿਜਈ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ ਹਨ ਕਿ ਹੇ ਸਹਿ ਮਾਲਕ ਪਰਮੇਸ਼ਰ, ਤੈ ਤੁਸਾਂ ਨੇ ਆਪਣੀ ਕਿਰਪਾ ਧਰਮ ਰੂਪੀ ਵਾੜ ਦਿੱਤੀ ਹੈ, ਜਿਸ ਕਰਕੇ ਮੇਰਾ ਸ਼ੁਭ ਗੁਣਾ ਰੂਪੀ ਖੇਤ ਨ ਛਿਜਈ ਨਾਸ ਨਹੀਂ ਹੋਵੇਗਾ। ਪੌੜੀ। ਆਰਾਧਿਓ ਸੱਚਾ ਸੋਇ ਸਭ ਕਿਛ ਜਿਸ ਪਾਸ। ਹੇ ਭਾਈ, ਉਹ ਸੱਚਾ ਸਤ ਸਰੂਪ ਪਰਮੇਸ਼ਰ ਆਰਾਧਨਾ ਕਰੋ, ਜਿਸ ਦੇ ਸਾਰਾ ਕੁਝ ਹੀ ਪਾਸ ਕੋਲ ਭਾਵ ਅਧੀਨ ਹੈ। ਦੋਹਾ ਸਿਰਿਆ ਖਸਮ ਆਪ ਖਿਨ ਮਹਿ ਕਰੇ ਰਾਸ। ਦੋਨਾਂ ਲੋਕ ਪਰਲੋਕ ਦੇ ਸਿਰਿਆਂ ਦਾ ਆਪ ਹੀ ਪਰਮੇਸ਼ਰ ਖਸਮ ਮਾਲਕ ਹੈ, ਜੋ ਇੱਕ ਛਿਨ ਮਾਤਰ ਸਮੇਂ ਵਿੱਚ ਸਭ ਕੁਝ ਰਾਸ ਸਚਿਆਈ ਵਿੱਚ ਕਰ ਦਿੰਦਾ ਹੈ। ਤਿਆਗੋ ਸਗਲ ਉਪਾਵ ਤਿਸ ਕੀ ਓਟ ਗਹੋ। ਹੋਰ ਸਗਲ ਸਾਰੇ ਉਪਾਵ ਯਤਨ ਤਿਆਗੋ ਛੱਡ ਕਰਕੇ ਉਹ ਪ੍ਰਭੂ ਦੀ ਓਟ ਟੇਕ ਗ੍ਰਹਿਣ ਕਰੋ। ਪਉ ਸਰਣਾਈ ਭਜ ਸੁਖੀ ਹੂੰ ਸੁਖ ਲਹੋ। ਸੰਸਾਰ ਵੱਲੋਂ ਭੱਜ ਦੌੜ ਕਰਕੇ ਪਰਮੇਸ਼ਰ ਦੀ ਸ਼ਰਨ ਵਿੱਚ ਪੈਣਾ ਕਰੋ, ਫਿਰ ਸੁੱਖਾਂ ਨੂੰ ਸ੍ਰੇਸ਼ਟ ਸੁੱਖ ਭਾਵ ਆਤਮਿਕ ਸੁੱਖ ਪ੍ਰਾਪਤ ਕਰ ਲਵੋਗੇ। ਜਿਵੇਂ ਪਿਛਲੇ ਭਗਤ ਸੁਖੀ ਹੋ ਗਏ, ਇਵੇਂ ਤੁਸੀਂ ਵੀ ਸੁੱਖ ਸਰੂਪ ਨੂੰ ਪਾ ਕੇ ਸੁਖੀ ਹੋ ਜਾਵੋਗੇ। ਕਰਮ ਧਰਮ ਤਤ ਤੇ ਕਰਮ ਧਰਮ ਤਤ ਗਿਆਨ ਸੰਤਾਂ ਸੰਗ ਹੋਏ।
ਸੰਤ ਜਨਾਂ ਦੇ ਨਾਲ ਭਾਵ ਸਾਧ ਸੰਗਤ ਹੋ ਜਾਣ ਕਰਕੇ ਨਿਸ਼ਕਾਮ ਕਰਮ, ਸੱਚਾ ਧਰਮ ਤੇ ਤਤ ਸਾਰ ਰੂਪ ਦਾ ਗਿਆਨ ਪ੍ਰਾਪਤ ਹੋ ਜਾਂਦਾ ਹੈ। ਜਪੀਐ ਅੰਮ੍ਰਿਤ ਨਾਮ ਬਿਘਨ ਨ ਲੱਗੈ ਕੋਇ। ਪਰਮੇਸ਼ਰ ਦੇ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਕਰਨ ਵਾਲੇ ਨਾਮ ਨੂੰ ਜਪਣਾ ਕਰੀਏ ਤਾਂ ਕੋਈ ਵੀ ਬਿਘਨ, ਰੁਕਾਵਟ, ਦੁੱਖ ਨਹੀਂ ਲੱਗੇਗਾ। ਜਿਸਨੂੰ ਆਪ ਦਇਆਲ ਤਿਸ ਮਨ ਵੁਠਿਆ। ਹਾਂ, ਜਿਨ੍ਹਾਂ ਦੇ ਉੱਤੇ ਪਰਮੇਸ਼ਰ ਆਪ ਦਿਆਲੂ ਹੋ ਜਾਂਦਾ, ਉਸ ਦੇ ਮਨ ਹਿਰਦੇ ਵਿੱਚ ਵੁਠਿਆ ਵਸ ਜਾਂਦਾ ਹੈ। ਪਾਈਅਨ ਸਭ ਨਿਧਾਨ ਸਾਹਿਬ ਤੁਠਿਆ। ਸਾਹਿਬ ਮਾਲਕ ਪਰਮੇਸ਼ਰ ਦੇ ਤੁਠਿਆ ਪ੍ਰਸੰਨ ਹੋਣ ਕਰਕੇ ਸਾਰੇ ਰਿੱਧੀਆਂ ਸਿੱਧੀਆਂ ਨਵਧਾ ਭਗਤੀ ਰੂਪ ਖਜ਼ਾਨੇ ਪਾ ਲਈਦੇ ਆ। ਸ਼ਲੋਕ ਮਹੱਲਾ ਪੰਜਵਾ। ਲੱਧਮ ਲੱਭਣ ਹਾਰ ਕਰਮ ਕਰੰਦੋ ਮਾਪਿਰੀ। ਹੇ ਭਾਈ, ਜਿਨ੍ਹਾਂ ਉੱਪਰ ਮੇਰਾ ਪਿਰੀ ਪਤੀ ਪਰਮੇਸ਼ਰ ਕਰਮ ਬਖਸ਼ਿਸ਼ ਕਰਦਾ ਹੈ, ਉਹਨਾਂ ਨੇ ਲੱਭਣ ਵਾਲੇ ਹੋ ਕੇ ਲੱਭਣ ਯੋਗ ਪਰਮੇਸ਼ਰ waheguru ਨੂੰ ਲੱਭ ਲਿਆ ਹੈ। ਇੱਕੋ ਸਿਰਜਣਹਾਰ ਨਾਨਕ ਬਿਆ ਨ ਪਸੀਐ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇੱਕੋ ਹੀ ਲੱਭਣੇ ਯੋਗ ਪਰਮੇਸ਼ਰ ਜਗਤ ਨੂੰ ਸਿਰਜਣਹਾਰ ਰਚਣ ਵਾਲਾ ਹੈ, ਉਸ ਤੋਂ ਬਿਨਾਂ ਹੋਰ ਕੋਈ ਵੀ ਬਿਆ ਹੁੰਦਾ ਦੂਸਰਾ ਕਿਤੇ ਵੀ ਨਹੀਂ ਪਸੀਐ ਦੇਖੀਦਾ। ਮਹੱਲਾ ਪੰਜਵਾ। ਪਾਪੜਿਆ ਪਛਾੜ ਬਾਣ ਸਚਾਵਾ ਸੰਨ ਕੈ। ਹੇ ਭਾਈ, ਆਪਣੀ ਬੁੱਧ ਰੂਪੀ ਕਮਾਨ ਵਿੱਚ ਨਿਮਰਤਾ ਰੂਪੀ ਚਿੱਲੇ ਤੇ ਚਾੜ੍ਹ ਕੇ ਸਚਾਵਾ ਸੱਚਾ ਨਾਮ ਰੂਪੀ ਬਾਣ ਤੀਰ ਸੰਨ ਖਿੱਚ ਵਿੰਨ ਕਰਕੇ ਪਾਪੜਿਆ ਪਾਪਾਂ ਨੂੰ ਪਛਾੜ ਪਟਕਾਉਣਾ ਕਰ, ਨਾਸ਼ ਕਰ ਦੇ। ਗੁਰ ਮੰਤਰੜਾ ਚਿਤਾਰ ਨਾਨਕ ਦੁਖ ਨ ਥੀਵਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਾਂ ਦਾ ਮੰਤਰੜਾ ਉਪਦੇਸ਼ ਚੇਤੇ ਕਰ, ਫਿਰ ਤੈਨੂੰ ਜੰਮਣ ਮਰਨ ਆਦਿ ਦਾ ਦੁੱਖ ਕਸ਼ਟ ਨਹੀਂ ਥੀਵਈ, ਨਹੀਂ ਹੋਵੇਗਾ। ਪੌੜੀ। ਵਾਹ ਵਾਹ ਸਿਰਜਣਹਾਰ ਪਾਈਅਨ ਠਾਢ ਆਪ। ਹੇ ਜਗਤ ਦੇ ਸਿਰਜਣਹਾਰ ਰਚਨ waheguru ਰਚਣਹਾਰ ਰਚਣ ਵਾਲੇ ਪ੍ਰਭੂ, ਤੁਸੀਂ ਵਾਹੋ ਅਚਰਜ ਰੂਪ ਤੇ ਵਾਹੋ ਧੰਨਤਾ ਦੇ ਯੋਗ ਹੋ। ਤੁਸੀਂ ਆਪ ਆਪਣੇ ਭਗਤ ਜਨਾਂ ਦੀਆਂ ਵਾਸ਼ਨਾਵਾਂ ਮੇਟ ਕੇ ਉਹਨਾਂ ਦੀ ਹਿਰਦੇ ਆਦਿ ਠੰਡ ਪਾਉਣਾ ਕੀਤੀ ਹੈ। ਜੀ ਅਜੰਤ ਮਿਹਰਬਾਨ ਤਿਸਨੋ ਸਦਾ ਜਾਪ। ਸਭ ਜੀ ਜੰਤ ਸੂਖਮ ਸਥੂਲ ਜੀਵਾਂ ਉੱਪਰ ਤੁਸੀਂ ਮਿਹਰਬਾਨ ਕਿਰਪਾ ਕਰਨ ਵਾਲੇ ਹੋ। ਹੇ ਮੇਰੇ ਮਨਾ, ਉਸ ਪ੍ਰਭੂ ਦੇ ਨਾਮ ਨੂੰ ਸਦਾ ਹਮੇਸ਼ਾ ਜਪਣਾ ਕਰ। ਦਇਆ ਧਾਰੀ ਸਮਰੱਥ ਚੁੱਕੇ ਬਿਲ ਬਿਲਾਪ। ਸਰਬ ਸ਼ਕਤੀਵਾਨ ਨੇ ਮਿਹਰ ਦੀ ਦ੍ਰਿਸ਼ਟੀ ਧਾਰਨ ਕੀਤੀ ਹੈ, ਜਿਸ ਕਰਕੇ ਸਾਰੇ ਬਿਲ ਬਿਲਾਪ ਰੋਣੇ ਪਿੱਟਣੇ ਚੁੱਕੇ ਨਾਸ਼ ਹੋ ਗਏ। ਨੱਠੇ ਤਾਪ ਦੁਖ ਰੋਗ ਪੂਰੇ ਗੁਰ ਪ੍ਰਤਾਪ।
ਪੂਰਨ ਗੁਰਾਂ ਦੇ ਪ੍ਰਤਾਪ ਤੇਜ ਕਰਕੇ ਸਾਰੇ ਆਧੀ ਵਿਆਧੀ ਉਪਾਧੀ ਤਾਪ ਜੰਮਣ ਮਰਨ ਦੇ ਕਸ਼ਟ ਤੇ ਅਗਿਆਨ ਹੰਕਾਰ ਆਦਿ ਦੇ ਸਾਰੇ ਰੋਗ ਨੱਠੇ ਨੱਠ ਗਏ, ਨਾਸ਼ ਹੋ ਗਏ। ਕੀਤੀ ਅਨ ਆਪਣੀ ਰੱਖ ਗਰੀਬ ਨਿਵਾਜ ਥਾਪ। ਗਰੀਬ ਨਿਵਾਜ ਗਰੀਬਾਂ ਨੂੰ ਨਿਵਾਜ ਕੇ ਉੱਚੀ ਥਾਂ ਥਾਪ ਸਥਾਪਨ ਕਰਨ ਵਾਲੇ ਪਰਮੇਸ਼ਰ ਨੇ ਸਾਨੂੰ ਆਪਣੀ ਸੰਗਤ ਵਿੱਚ ਆਇਆ ਜਾਣ ਕੇ ਸਾਡੀ ਰੱਖ ਹੁੰਦਾ ਰੱਖਿਆ ਕੀਤੀ ਹੈ। ਆਪੇ ਲਇਨ ਛਡਾਏ ਬੰਧਨ ਸਗਲ ਕਾਪ। ਸਾਰੇ ਹੰਗਤਾ ਮਮਤਾ ਦੇ ਬੰਧਨ ਜੰਜਾਲ ਕਾਪ ਕੱਟ ਕੇ ਪਰਮੇਸ਼ਰ ਨੇ ਆਪ ਹੀ ਕਿਰਪਾ ਕਰਕੇ ਸਾਨੂੰ ਜੰਮਣ ਮਰਨ ਦੇ ਦੁੱਖ ਤੋਂ ਛੁਡਾ ਲਇਨ ਲਿਆ ਹੈ। ਤਿਸਨ ਬੁਝੀ ਆਸ ਪੁੰਨੀ ਮਨ ਸੰਤੋਖ ਧਰਾਪ। ਰਸਾਂ ਕਸਾਂ ਦੀ ਤਿਸਨ ਤ੍ਰਿਸ਼ਨਾ ਬੁਝੀ ਬੁਝ ਗਈ ਤੇ ਪਰਮਾਰਥ ਦੀ ਪ੍ਰਾਪਤੀ ਰੂਪ ਇੱਛਾ ਪੁੰਨੀ ਪੂਰੀ ਹੋ ਗਈ। ਮਨ ਅੰਤঃਕਰਨ ਵੀ ਸੰਤੋਖ ਆਦਿ ਨਾਲ ਧਰਾਪ ਤ੍ਰਿਪਤ ਹੋ ਗਿਆ। ਵੱਡੀ ਹੂੰ ਵੱਡਾ ਅਪਾਰ ਖਸਮ ਜਿਸ ਲੇਪ ਨ ਪੁੰਨ ਪਾਪ। ਉਹ ਅਪਾਰ ਬੇਅੰਤ ਖਸਮ ਮਾਲਕ ਵੱਡੇ ਬ੍ਰਹਮਾ ਆਦਿਕਾਂ ਤੋਂ ਵੀ ਵੱਡਾ ਹੈ, ਜਿਸ ਪ੍ਰਭੂ ਨੂੰ ਪਾਪਾਂ ਪੁੰਨਾਂ ਦੀ ਲੇਪ ਲਿਪਾਏ ਮਾਨਤਾ ਨਹੀਂ ਹੈ। ਪਾਪ ਪੁੰਨ ਕਾ ਇਸ ਲੇਪ ਨ ਲਾਗੈ, ਘਟ ਘਟ ਅੰਤਰ ਸਦ ਹੀ ਜਾਗੈ। ਸ਼ਲੋਕ ਮਹੱਲਾ ਪੰਜਵਾ। ਜਾ ਕੋ ਭਏ ਕਿਰਪਾਲ ਪ੍ਰਭ ਹਰ ਹਰ ਸੇਈ ਜਪਾਤ। ਹੇ ਭਾਈ, ਜਿਨ੍ਹਾਂ ਦੇ ਤਾਈਂ ਪ੍ਰਭੂ ਪਿਆਰਾ ਪਰਮੇਸ਼ਰ ਜੀ ਕਿਰਪਾਲੂ ਹੋਇਆ, ਉਹੀ ਸਭ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਹਰੀ ਨਾਮ ਜਪਾਤ ਜਪਦੇ ਤੇ ਹੋਰਨਾਂ ਨੂੰ ਜਪਾਉਂਦੇ ਆ। ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਓ ਭੇਟਤ ਸਾਧ ਸੰਗਾਤ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸੰਤ ਜਨਾਂ ਦੀ ਸੰਗਾਤ ਸੰਗਤ ਵਿੱਚ ਮਿਲਣ ਕਰਕੇ ਉਹਨਾਂ ਪੁਰਖਾਂ ਦੀ ਰਾਮ ਪਰਮੇਸ਼ਰ ਦੇ ਨਾਲ ਸਾਥ ਲਗਨ ਲੱਗ ਜਾਂਦੀ ਹੈ। ਮਹੱਲਾ ਪੰਜਵਾ। ਰਾਮ ਰਮਹੁ ਬੜ ਭਾਗੀ ਹੋ ਜਲ ਥਲ ਮਹੀਅਲ ਸੋਏ। ਹੇ ਵੱਡਿਆਂ ਭਾਗਾਂ ਵਾਲੇ ਪੁਰਸ਼ੋ, ਪਰਮੇਸ਼ਰ ਦੇ ਨਾਮ ਨੂੰ ਉਚਾਰਨ ਕਰੋ, ਜੋ ਜਲ ਪਾਣੀ ਥਲ ਖੁਸ਼ਕ ਜਗ੍ਹਾ ਵੀ ਮਹੀ ਪ੍ਰਿਥਵੀ ਤੇ ਅਲ ਆਕਾਸ਼ ਆਦਿ ਸਾਰੇ ਉਹੀ ਵਿਆਪਕ ਹੈ। ਨਾਨਕ ਨਾਮ ਅਰਾਧਿਐ ਬਿਗਨ ਨ ਲਾਗੈ ਕੋਇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਪਰਮੇਸ਼ਰ ਦੇ ਨਾਮ ਤਾਈਂ ਆਰਾਧਨ ਕਰਕੇ ਕੋਈ ਵੀ ਬਿਘਨ ਰੁਕਾਵਟ ਨਹੀਂ ਲੱਗਦਾ। ਪੌੜੀ। ਭਗਤਾ ਕਾ ਬੋਲਿਆ ਪਰਵਾਣ ਹੈ ਦਰਗਹਿ ਪਵੈ ਥਾਏ। ਹੇ ਮਹਾਰਾਜ, ਤੇਰੇ ਭਗਤਾਂ ਸੇਵਕ ਜਨਾਂ ਦਾ ਬੋਲਿਆ ਆਖਿਆ ਹੋਇਆ ਬਚਨ ਅਟਲ ਹੁੰਦਾ, ਪ੍ਰਮਾਣਿਕ ਸਫਲਾ ਹੈ, ਜੋ ਤੇਰੀ ਦਰ ਦਰਗਹਿ ਨਿਆਏ ਸਭਾ ਵਿੱਚ ਥਾਂ ਭਾਵ ਲੇਖੇ ਵਿੱਚ ਪੈਂਦਾ ਹੈ, ਕਿਉਂਕਿ ਭਗਤ ਮੁਖੈ ਤੇ ਬੋਲਦੇ ਸੇ ਵਚਨ ਹੋ ਵੰਦੇ।
ਭਗਤਾ ਤੇਰੀ ਟੇਕ ਰਤੇ ਸਚ ਨਾਏ। ਤੇਰੇ ਭਗਤਾਂ ਸੇਵਕਾਂ ਨੂੰ ਤੇਰੀ ਹੀ ਟੇਕ ਓਟ ਰਹਿੰਦੀ ਆ, ਉਹ ਤੇਰੇ ਸੱਚੇ ਨਾਮ ਵਿੱਚ ਰਤੇ ਰਹਿੰਦੇ, ਰੰਗੇ ਰਹਿੰਦੇ ਆ। ਜਿਸਨੋ ਹੋਏ ਕਿਰਪਾਲ ਤਿਸ ਕਾ ਦੂਖ ਜਾਏ। ਹੇ ਮਹਾਰਾਜ, ਜਿਸ ਉੱਤੇ ਤੁਸੀਂ ਕਿਰਪਾਲੂ ਹੁੰਦੇ ਹੋ, ਉਸ ਦਾ ਜੰਮਣ ਮਰਨ ਗਿਆਨ ਆਦਿ ਦਾ ਸਾਰਾ ਹੀ ਦੁੱਖ ਚਲਿਆ ਜਾਂਦਾ ਹੈ। ਭਗਤ ਤੇਰੇ ਦਇਆਲ ਉਹਨਾਂ ਮਿਹਰ ਪਾਏ। ਹੇ ਦਇਆਲ, ਦਇਆ ਦੇ ਆਲ ਘਰ, ਜੋ ਤੇਰੇ ਤੁਹਾਡੇ ਭਗਤ ਸੇਵਕ ਹਨ, ਉਹਨਾਂ ਤਿਨਾਂ ਉੱਪਰ ਤੁਸੀਂ ਮਿਹਰ ਕਿਰਪਾ ਦ੍ਰਿਸ਼ਟੀ ਪਾਉਂਦੇ ਹੋ। ਦੂਖ ਦਰਦ ਵੱਡ ਰੋਗ ਨ ਪੋਹੇ ਤਿਸ ਮਾਏ। ਉਹਨਾਂ ਨੂੰ ਜੰਮਣ ਮਰਨ ਦਾ ਦੁੱਖ ਦੁੱਖ, ਅਵਿਦਿਆ ਦੀਆਂ ਦਰਦ ਪੀੜਾਂ, ਹੰਕਾਰ ਆਦਿ ਦਾ ਵੱਡ ਦੀਰਘ ਰੋਗ ਅਤੇ ਮਾਏ ਮਾਇਆ ਤਿਸ ਤ੍ਰਿਸ਼ਨਾ ਆਦਿ, ਇਹ ਸਾਰੇ ਉਹਨਾਂ ਭਗਤ ਜਨਾਂ ਨੂੰ ਪੋਹ ਨਹੀਂ ਸਕਦੇ, ਆਪਣਾ ਅਸਰ ਨਹੀਂ ਕਰਦੇ। ਭਗਤਾ ਇਹੋ ਆਧਾਰ ਗੁਣ ਗੋਵਿੰਦ ਗਾਏ। ਭਗਤਾ ਭਗਤ ਜਨਾਂ ਨੂੰ ਇਹੋ ਹੀ ਆਧਾਰ ਆਸਰਾ ਹੈ ਕਿ ਉਹ ਹਰ ਸਮੇਂ ਗੋਬਿੰਦ ਪਰਮੇਸ਼ਰ ਦੇ ਗੁਣਾਂ ਨੂੰ ਗਾਏ ਗਾਉਂਦੇ ਰਹਿੰਦੇ ਆ। ਸਦਾ ਸਦਾ ਦਿਨ ਰੈਣ ਇੱਕੋ ਇੱਕ ਧਿਆਏ। ਉਹ ਸਦਾ ਸਦਾ ਹਮੇਸ਼ਾ ਹਮੇਸ਼ਾ ਹੀ ਰਾਤ ਦਿਨ ਇੱਕੋ ਇੱਕ ਕੇਵਲ ਇੱਕ ਨੂੰ ਹੀ ਮਨ ਬਾਣੀ ਸਰੀਰ ਕਰਕੇ ਧਿਆਉਂਦੇ ਆ। ਪੀਵਤ ਅੰਮ੍ਰਿਤ ਨਾਮ ਜਨ ਨਾਮੇ ਰਹੇ ਅਘਾਏ। ਹੇ ਮਹਾਰਾਜ, ਉਹ ਤੇਰੇ ਜਨ ਸੇਵਕ ਤੇਰੇ ਅੰਮ੍ਰਿਤ ਅਮਰ ਕਰਨ ਵਾਲੇ ਨਾਮ ਰਸ ਨੂੰ ਪੀਂਦੇ ਰਹਿੰਦੇ ਆ, ਤੇਰੇ ਨਾਮ ਕਰਕੇ ਹੀ ਅਘਾਏ ਰੱਜੇ ਰਹਿੰਦੇ ਆ। ਸ਼ਲੋਕ ਮਹੱਲਾ ਪੰਜਵਾ। ਕੋਟ ਬਿਗਨ ਤਿਸ ਲਾਗਤੇ ਜਿਸ ਨੋ ਵਿਸਰੈ ਨਾਉ। ਹੇ ਭਾਈ, ਉਸ ਪੁਰਸ਼ ਨੂੰ ਕਰੋੜਾਂ ਹੀ ਬਿਗਨ, ਰੁਕਾਵਟਾਂ, ਦੁੱਖ, ਕਲੇਸ਼ ਆ ਕਰਕੇ ਲੱਗ ਜਾਂਦੇ ਆ, ਜਿਸ ਨੂੰ ਪ੍ਰਭੂ waheguru ਪਿਆਰੇ ਦਾ ਨਾਮ ਭੁੱਲ ਜਾਂਦਾ। ਨਾਨਕ ਅਨਦਿਨ ਬਿਲਪਤੇ ਜਿਉ ਸੁਣੈ ਘਰ ਕਾਉ। ਹਾਂ, ਸਤਿਗੁਰੂ ਜੀ ਫਰਮਾਉਂਦੇ ਆ ਕਿ ਉਹ ਰਾਤ ਦਿਨ ਇਉਂ ਬਿਰਲਾਪ ਕਰਦੇ ਰਹਿੰਦੇ, ਇਉਂ ਰੋਂਦੇ ਆ ਜਿਵੇਂ ਸੁੰਞੇ ਘਾਹ ਘਰ ਵਿੱਚ, ਖਾਲੀ ਘਰ, ਉਜੜੇ ਘਰਾਂ ਵਿੱਚ ਕਾਂ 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 ਕਰਲਾਉਂਦੇ ਆ। ਅਰਥਾਤ ਜਿਵੇਂ ਕਾਂ ਨੂੰ ਖਾਲੀ ਘਰ ਵਿੱਚੋਂ ਕੋਈ ਟੁੱਕਰ ਨਹੀਂ ਮਿਲਿਆ, ਇਉਂ ਉਹ ਖਾਲੀ ਹਿਰਦੇ ਵਾਲੇ ਪੁਰਖ ਸਤ ਸੰਤੋਖ ਆਦਿ ਸ਼ੁਭ ਗੁਣਾਂ ਰੂਪੀ ਟੁੱਕਰ ਤੋਂ ਬਿਨਾਂ ਵਿਅਰਥ ਹੀ ਕਰਲਾਉਂਦੇ ਰਹਿੰਦੇ ਆ। ਮਹੱਲਾ ਪੰਜਵਾ। ਪਿਰੀ ਮਿਲਾਵਾ ਜਾ ਥੀਐ ਸਾਈ ਸੁਹਾਵੀ ਰੁੱਤ। ਹੇ ਭਾਈ, ਜਦੋਂ ਪਿਰੀ ਪਤੀ ਪਰਮੇਸ਼ਰ ਦਾ ਮਿਲਾਪ ਥੀਐ ਹੁੰਦਾ ਹੈ, ਉਹੀ ਅਵਸਥਾ ਰੂਪੀ ਜਾਂ ਪ੍ਰਤੱਖ ਰੁੱਤ ਸੁਹਾਵੀ ਸ਼ੋਭਨੀਕ ਆ। ਘੜੀ ਮੋਹਤ ਨਹਿ ਵੀਸਰੈ ਨਾਨਕ ਰਵੀਐ ਨਿਤ।
ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਪਰਮੇਸ਼ਰ ਦਾ ਨਾਮ ਇੱਕ ਘੜੀ ਤੇ ਮੋਹਤ ਅੱਧੀ ਘੜੀ ਵੀ ਨਾ ਵਿਸਰੇ, ਨਾ ਭੁੱਲਣਾ ਕਰੇ, ਸਗੋਂ ਨਿਤਾ ਪ੍ਰਤੀ ਹੀ ਰਵੀਐ ਉਚਾਰਨ ਕਰਦੇ ਰਹੀਏ। ਪੌੜੀ। ਸੂਰਬੀਰ ਵਰਿਆਮ ਕਿਨੈ ਨ ਹੋੜੀਐ। ਸੂਰਬੀਰ ਸੂਰਮੇ ਤੇ ਵਰਿਆਮ ਬਹਾਦਰੀ ਵਾਲੇ ਅਤਰਥੀ ਕਹਾਉਣ ਵਾਲਿਆਂ ਚੋਂ ਕਿਸੇ ਕੋਲੋਂ ਵੀ ਕਾਮ ਕ੍ਰੋਧ ਆਦ ਹੋੜੀਐ ਰੋਕੇ ਨਹੀਂ ਗਏ। ਜੋ ਕਾਮ ਕ੍ਰੋਧ ਆਦ ਪੰਜ ਵਿਕਾਰ ਬੜੇ ਬਹਾਦਰੀ ਵਾਲੇ ਸੂਰਮੇ ਆ, ਇਹ ਕਿਸੇ ਕੋਲੋਂ ਵੀ ਨਹੀਂ ਰੋਕੇ ਗਏ। ਫੌਜ ਸਤਾਣੀ ਹਾਠ ਪੰਚਾ ਜੋੜੀਐ। ਇਹ ਪੰਜਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਹਾਠ ਹਠੀਆਂ ਨੇ ਸਤਾਣੀ ਸਹਿਤ ਬਲ ਦੇ ਬੜੀ ਭਾਰੀ ਆਸਰੀ ਸੰਪਦਾ ਰੂਪੀ ਫੌਜ ਜੋੜੀ ਭਾਵ ਇਕੱਠੀ ਕੀਤੀ ਹੋਈ ਆ। ਦਸ ਨਾਰੀ ਔਧੂਤ ਦੇਨ ਚਮੋੜੀਐ। ਇਹਨਾਂ ਵਿਕਾਰਾਂ ਨੇ ਵੱਡੇ ਵੱਡੇ ਔਧੂਤ ਵਿਰਕਤ ਸਾਧੂਆਂ ਨੂੰ ਵੀ ਦਸੇ ਇੰਦਰੀਆਂ ਰੂਪੀ ਨਾਰੀ ਇਸਤਰੀਆਂ ਚਮੋੜੀਐ ਚਮੇੜ ਦੇਣਾ ਕੀਤੀਆਂ ਵਾ। ਜਿਣ ਜਿਣ ਲੈਨ ਰਲਾਏ ਇਹੋ ਇਹਨਾਂ ਲੋੜੀਐ। ਸਾਰਿਆਂ ਨੂੰ ਜਿੱਤ ਜਿੱਤ ਕੇ ਆਪਣੇ ਵਿੱਚ ਰਲਾ ਲੈਣਾ, ਇਹੋ ਹੀ ਇਹਨਾਂ ਪੰਜਾਂ ਵਿਕਾਰਾਂ ਨੂੰ ਲੋੜੀਂਦਾ ਚਾਹੀਦਾ ਹੈ। ਤ੍ਰੈ ਗੁਣ ਇਨ ਕੈ ਵਸ ਕਿਨੈ ਨਾ ਮੋੜੀਐ। ਤਿੰਨੇ ਰਾਜਸੀ ਤਾਮਸੀ ਸਾਂਤਕੀ ਸੁਭਾਅ ਵਾਲੇ ਜੀਵ ਇਹਨਾਂ ਵਿਕਾਰਾਂ ਦੇ ਵਸ ਅਧੀਨ ਹਨ। ਰਜੋਗੁਣੀ ਬ੍ਰਹਮਾ, ਤਮੋਗੁਣੀ ਸ਼ਿਵਜੀ ਤੇ ਸਤੋਗੁਣੀ ਵਿਸ਼ਨੂੰ ਵੀ ਇਹਨਾਂ ਦੇ ਵਸ ਹਨ। ਕਿਸੇ ਦੇ ਪਾਸੋਂ ਵੀ ਇਹ ਮੋੜੇ ਨਹੀਂ ਜਾਂਦੇ, ਕੋਈ ਵੀ ਇਹਨਾਂ ਦਾ ਮੂੰਹ ਨਹੀਂ ਮੋੜ ਸਕਿਆ। ਭਰਮ ਕੋਟ ਮਾਇਆ ਖਾਈ ਕਹੋ ਕਿਤ ਬਿਧ ਤੋੜੀਐ। ਇਹਨਾਂ ਵਿਕਾਰਾਂ ਦਾ ਭਰਮ ਸੰਸਾਰ ਰੂਪੀ ਕੋਟ ਕਿਲਾ ਹੈ ਤੇ ਉਸ ਦੇ ਚੁਫੇਰੇ ਮਾਇਆ ਰੂਪੀ ਖਾਈ ਆ। ਫਿਰ ਦੱਸੋ ਕਿ ਉਸ ਕਿਲੇ ਨੂੰ ਕਿਸ ਬਿਧ ਤਰੀਕੇ ਨਾਲ ਤੋੜਨਾ ਕਰੀਏ। ਫਿਰ ਉੱਤਰ ਵਿੱਚ ਕਹਿੰਦੇ ਸਤਿਗੁਰੂ, ਗੁਰ ਪੂਰਾ ਆਰਾਧ ਬਿਖਮ ਦਲ ਪੋੜੀਐ। ਹੇ ਭਾਈ, ਪੂਰਨ ਸਤਿਗੁਰੂ ਸਾਹਿਬ ਜੀ ਨੂੰ ਆਪਣੇ ਹਿਰਦੇ ਵਿੱਚ ਆਰਾਧਨਾ ਜਪਣਾ ਕਰੋ। ਇਸ ਨਾਲ ਇਹਨਾਂ ਬਿਖਮ ਕਠਨ ਕਰੜੀ ਦਲ ਫੌਜ ਨੂੰ ਫੋੜੀਐ ਭੰਨ ਸਕੀਦਾ ਹੈ। ਹਉ ਤਿਸ ਅੱਗੈ ਦਿਨ ਰਾਤ ਰਹਾ ਕਰ ਜੋੜੀਐ। ਅਸੀਂ ਤਾਂ ਉਸ ਗੁਰਾਂ ਦੇ ਅੱਗੇ ਦਿਨ ਰਾਤ ਪਰਤਕ ਮਨ ਬੁੱਧ ਰੂਪ ਕਰ ਹੱਥ ਜੋੜ ਕੇ ਖੜੇ ਰਹਿੰਦੇ ਹਾਂ ਕਿ ਸਾਨੂੰ ਇਹਨਾਂ ਤੋਂ ਬਚਾ ਕੇ ਰੱਖਣਾ ਕਰੋ। ਸ਼ਲੋਕ ਮਹੱਲਾ ਪੰਜਵਾ। ਕਿਲਵਿਖ ਸਭੇ ਉਤਰਨ ਨੀਤ ਨੀਤ ਗੁਣ ਗਾਉ। ਹੇ ਭਾਈ, ਜੇ ਨੀਤ ਨੀਤ ਸਦਾ ਸਦਾ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੀਏ ਤਾਂ ਸਾਰੇ ਹੀ ਕਿਲਵਿਖ ਪਾਪ ਉਤਰ ਜਾਂਦੇ ਆ।
ਕੋਟ ਕਲੇਸਾ ਊਪਜਹਿ ਨਾਨਕ ਬਿਸਰੈ ਨਾਉ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਆ ਕਿ ਉਸ ਵੇਲੇ ਕਰੋੜਾਂ ਹੀ ਕਲੇਸ਼ਾ ਕਲੇਸ਼ ਦੁੱਖ ਪੈਦਾ ਹੋ ਜਾਂਦੇ ਜਿਸ ਵੇਲੇ ਪਰਮੇਸ਼ਰ ਦਾ ਨਾਮ ਭੁੱਲ ਜਾਂਦਾ। ਮਹੱਲਾ ਪੰਜਵਾ। ਨਾਨਕ ਸਤਿਗੁਰ ਭੇਟਿਐ ਪੂਰੀ ਹੋਵੈ ਜੁਗਤ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਤਿਗੁਰੂ ਸੱਚੇ ਗੁਰਾਂ ਨਾਲ ਮਿਲਣ ਕਰਕੇ ਇਹ ਪੂਰਨ ਜੁਗਤੀ ਪ੍ਰਾਪਤ ਹੋ ਜਾਂਦੀ ਹੈ। ਹਸੰਦਿਆ ਖੇਲੰਦਿਆ ਪੈਨੰਦਿਆ ਖਾਵੰਦਿਆ ਵਿੱਚੇ ਹੋਵੈ ਮੁਕਤ। ਹਸੰਦਿਆਂ ਹੱਸਦਿਆਂ ਖੇਲੰਦਿਆਂ ਖੇਡਦਿਆਂ ਪਹਿਨੰਦਿਆਂ ਪਹਿਨਦਿਆਂ ਅਤੇ ਖਾਵੰਦਿਆਂ ਖਾਂਦਿਆਂ ਦੇ ਵਿੱਚ ਹੀ ਮੁਕਤੀ ਹੋ ਜਾਂਦੀ ਹੈ। ਅਰਥਾਤ ਉਹਨਾਂ ਗੁਰਾਂ ਨੂੰ ਮਿਲਣ ਵਾਲੇ ਗੁਰਮੁਖ ਜਨਾਂ ਦਾ ਹੱਸਣਾ ਇਹੋ ਹੈ ਜੋ ਉਹਨਾਂ ਨੇ ਆਪਣਾ ਤਨ ਮਨ ਪਿਆਰੇ ਗੁਰਾਂ ਨੂੰ ਅਰਪਣ ਕੀਤਾ ਹੋਇਆ ਹੈ, ਕਿਉਂਕਿ ਤਨ ਮਨ ਦੀਜੈ ਸੱਜਣਾ ਐਸਾ ਹੱਸਣ ਸਾਰ। ਖੇਲਣਾ ਉਹਨਾਂ ਦਾ ਇਹ ਹੈ ਕਿ ਜੋ ਆਪਣਾ ਹੰਕਾਰ ਰੂਪੀ ਸੀਸ ਹੱਥ 'ਤੇ ਰੱਖ ਕੇ ਸਭ ਵਾਸ਼ਨਾਵਾਂ ਨੂੰ ਜਿੱਤ ਕੇ ਪ੍ਰੇਮ ਦੀ ਖੇਡ ਖੇਡਦੇ ਆ। ਫਿਰ ਕਹਿੰਦੇ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਪੌੜੀ। ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗੜ ਤੋੜਿਆ। ਹੇ ਭਾਈ, ਉਹ ਸਤਿਗੁਰੂ ਸਾਹਿਬ ਜੀ ਧੰਨਤਾ ਦੇ ਯੋਗ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਧੰਨ ਹਨ, ਸ੍ਰੀ ਗੁਰੂ ਅੰਗਦ ਦੇਵ ਜੀ ਵੀ ਧੰਨ ਹਨ ਅਤੇ ਸ੍ਰੀ ਗੁਰੂ ਅਮਰਦਾਸ ਜੀ ਵੀ ਧੰਨ ਹਨ, ਸ੍ਰੀ ਗੁਰੂ ਰਾਮਦਾਸ ਜੀ ਵੀ ਧੰਨ ਹਨ, ਜਿਨ੍ਹਾਂ ਗੁਰਾਂ ਨੇ ਸਾਡੇ ਗੁਰਮੁਖ ਜਨਾਂ ਦੇ ਹਿਰਦੇ ਵਿੱਚੋਂ ਭਰਮ ਦਾ ਗੜ੍ਹ ਹੁੰਦਾ ਕਿਲ੍ਹਾ ਤੋੜ ਦਿੱਤਾ ਹੈ। ਸੋ ਸਤਿਗੁਰ ਵਾਹ ਵਾਹ ਜਿਨ ਹਰ ਸਿਉ ਜੋੜਿਆ। ਉਹ ਸਤਿਗੁਰੂ ਜੀ ਵਾਹੋ ਅਚਰਜ ਰੂਪ, ਵਾਹੋ waheguru ਦਾ ਰੂਪ ਹਨ, ਜਿਨ੍ਹਾਂ ਨੇ ਪਰਮੇਸ਼ਰ ਦੇ ਸਾਥ ਸਿੱਖਾਂ ਦੇ ਚਿੱਤ ਦੀ ਬਿਰਤੀ ਨੂੰ ਜੋੜਨਾ ਕੀਤਾ ਹੈ। ਨਾਮ ਨਿਧਾਨ ਅਖੁੱਟ ਗੁਰ ਦੇ ਦਾਰੂਓ। ਪਰਮੇਸ਼ਰ ਦਾ ਨਾਮ ਇੱਕ ਅਖੁੱਟ ਨਾ ਮੁੱਕਣ ਵਾਲਾ ਖਜ਼ਾਨਾ ਹੈ, ਜੋ ਗੁਰੂ ਸਾਹਿਬ ਜੀ ਸਾਰੇ ਰੋਗਾਂ ਦੀ ਨਿਵਰਤੀ ਵਾਸਤੇ ਦਾਰੂ ਉਹ, ਇੱਥੇ ਊੜੇ ਦਾ ਮੂੰਹ ਖੁੱਲ੍ਹਾ ਵਾ, ਦਾਰੂ ਉਹ ਦਵਾ ਰੂਪ ਵਿੱਚ ਦੇ ਕੇ ਦਿੰਦੇ ਆ। ਮਹਾਰੋਗ ਬਿਕਰਾਲ ਤਿਨੈ ਬਿਦਾਰੂਓ। ਜੋ ਮਹਾ ਬੜੇ ਵੱਡੇ ਬਿਕਰਾਲ ਭਿਆਨਕ ਰੋਗ ਦੁੱਖ ਹਨ, ਗੁਰੂ ਜੀ ਨਾਮ ਰੂਪੀ ਦਾਰੂ ਦੇ ਕੇ ਤਿਨੈ ਉਹਨਾਂ ਰੋਗਾਂ ਨੂੰ ਬਿਦਾਰੂ ਉਹ ਨਾਸ਼ ਕਰਦੇ ਹਨ। ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆ। ਗੁਰਾਂ ਦੀ ਕਿਰਪਾ ਕਰਕੇ ਗੁਰਮੁਖ ਜਨਾਂ ਨੇ ਬਹੁਤ ਬੇਅੰਤ ਖਜ਼ਾਨਿਆਂ ਭੰਡਾਰਿਆਂ ਵਿੱਚੋਂ ਨਾਮ ਰੂਪੀ ਨਿਧਾਨ ਖਜ਼ਾਨਾ ਪਾਉਣਾ ਕੀਤਾ ਹੈ। ਜਿੱਤਾ ਜਨਮ ਅਪਾਰ ਆਪ ਪਛਾਨਿਆ। ਉਹਨਾਂ ਨੇ ਆਪਣਾ ਆਪ ਰੂਪ ਪਛਾਣ ਕਰਕੇ ਤੇ ਅਪਾਰ ਬੇਅੰਤ ਪ੍ਰਭੂ ਦੀ ਪ੍ਰਾਪਤੀ ਕਰਕੇ ਅਮੋਲਕ।
ਮਨੁੱਖਾ ਜਨਮ ਜਿਤ ਲਿਆ ਹੈ। ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇਵ। ਦੇਵ ਪੂਜਨੀਕ ਸਮਰੱਥ ਸਰਬ ਸ਼ਕਤੀਵਾਨ ਗੁਰਾਂ ਦੀ ਮਹਿਮਾ ਵਡਿਆਈ ਕਥਨ ਨਹੀਂ ਕੀਤੀ ਜਾਂਦੀ। ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ। ਗੁਰੂ ਸਾਹਿਬ ਜੀ ਤਾਂ ਪਾਰ ਬ੍ਰਹਮ, ਪਰੇ ਤੋਂ ਪਰੇ ਨਿਰਗੁਣ ਬ੍ਰਹਮ ਪਰਮੇਸ਼ਰ ਈਸ਼ਵਰਾ ਤੋਂ ਵੱਡੇ ਈਸ਼ਵਰ, ਅਪਰੰਪਰ ਪਾਰਾਵਾਰ ਤੋਂ ਰਹਿਤ, ਅਲਖ ਲਖਣ ਤੋਂ ਰਹਿਤ ਅਤੇ ਅਭੇਵ ਭੇਦ ਰਹਿਤ waheguru ਦਾ ਰੂਪ ਹਨ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।